ਸਿੱਖਾਂ ਦੇ ਵਿੱਚ ਮਾਸ ਖਾਣਾ ਮਨ੍ਹਾ ਨਹੀਂ ਹੈ, ਲੰਗਰ ਦੇ ਵਿੱਚ ਵਰਤਾਣਾ ਮਨ੍ਹਾ ਹੈ।
मना है। यही हमारे पीर है।
ਫਿਰ ਸਾਰੇ ਸ਼ਸਤਰਾਂ ਨਾਮ ਲੈ ਕੇ ਸਤਿਗੁਰਾਂ ਨੇ ਕਹਿੰਦਾ, ਇਹੀ ਤਾਂ ਸਾਡੇ ਪੀਰ ਨੇ, ਇਹ ਦਸ਼ਮੇਸ਼ ਪਿਤਾ ਨੇ।
ਜੀ।
ਦੱਸੋ, ਹੋਰ ਪਿੱਛੇ ਦੱਸੋ ਕੀ ਰਹਿ ਗਿਆ? ਇਹ ਪੀਰ ਕਿਸ ਵਾਸਤੇ ਸਾਨੂੰ ਆਪਣੇ ਦਾਲ ਦੇ ਵਿੱਚ ਫਿਰਨ ਵਾਸਤੇ?
ਦੇ ਵਿੱਚ ਇੱਕ ਗੱਲ, ਇੱਕ ਸਵਾਲ ਉੱਠਦਾ ਰਹਿੰਦਾ ਹੈ ਕਿ ਕਿਰਪਾਨ ਕਿਉਂ ਭੇਟ ਕੀਤੀ ਜਾਂਦੀ ਹੈ? ਜਦੋਂ ਮੀਟ ਦੀ ਗੱਲ ਆਉਂਦੀ ਹੈ ਤਾਂ ਕਹਿੰਦੇ ਨੇ ਕਿ ਮੀਟ ਖਾਣਾ ਚਾਹੀਦਾ, ਕੁਝ ਕਹਿੰਦੇ ਨੇ ਨਹੀਂ ਖਾਣਾ ਚਾਹੀਦਾ। ਕੀ ਇਹ ਲੰਗਰਾਂ ਦੇ ਵਿੱਚ ਤਿਆਰ ਕਰਨਾ ਚਾਹੀਦਾ? ਫਿਰ ਜੇ ਖਾਣਾ ਚਾਹੀਦਾ ਤਾਂ ਫਿਰ ਲੰਗਰ 'ਚ ਤਿਆਰ ਹੋ ਸਕਦਾ ਹੈ। ਪਰ ਨਹੀਂ, ਇਸ ਦੇ ਬਾਬਤ ਬਹੁਤ ਹੀ ਇੱਕ ਮੁਸ਼ਕਲ ਜਿਹਾ ਜਿਹੜਾ ਇਹ ਸਵਾਲ ਹੈ, ਉਸ ਦਾ ਜਵਾਬ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਨੇ ਬਾਬਾ ਭਾਈ ਰੂਪ ਚੰਦ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਭਾਈ ਦਿਲਾਵਰ ਸਿੰਘ ਜੀ ਬਾਗੜੀਆਂ ਵਾਲੇ। ਤੇ ਭਾਈ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਸਿੰਘ ਸਾਹਿਬ, ਸਵਾਲ ਤੁਸੀਂ ਸੁਣ ਹੀ ਲਏ।
ਸਵਾਲ ਜਾਣ ਜਾ ਰਿਹਾ ਸੀ, ਬਸ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ ਜੀ, ਜਦੋਂ ਛੇਵੇਂ ਮਹਾਰਾਜ ਨੇ ਭਾਈ ਰੂਪਾ ਪਿੰਡ ਵਸਾਇਆ ਤੇ ਉਦੋਂ ਆ ਕੇ ਤੁਹਾਨੂੰ ਪਤਾ ਕਿ ਔਰ ਉਸ ਵੇਲੇ ਉਹਨਾਂ ਨੇ, ਸਤਿਗੁਰਾਂ ਨੇ ਸੇਵਾ ਦਾ ਮੌਕਾ ਬਖਸ਼ਿਆ ਤੇ ਉਹ ਰੁਕੇ ਹੋਏ ਸੀ।
ਜੀ।
ਤੇ ਉਦੋਂ ਬਿਧੀ ਚੰਦ ਤੋਂ ਦੋ ਘੋੜੇ ਲੈ ਕੇ ਆਏ ਸੀ, ਜਿਹੜੇ ਸਾਧ ਸੰਗਤ ਵਾਸਤੇ ਕੋਈ ਸ਼ਰਧਾਲੂ ਲੈ ਕੇ ਆਏ ਸੀ। ਤੇ ਜਦੋਂ ਜ਼ਾਹਿਰ ਜਿਹੀ ਗੱਲ ਹੈ, ਜਦੋਂ ਕੋਈ ਸ਼ਾਹੀ ਚੋਰੀ ਹੋਈ ਹੋਵੇ ਤੇ ਉਹਦੇ ਵਿੱਚ ਤਾਂ ਫੌਜ ਨੇ ਆਉਣਾ ਹੀ ਆਉਣਾ। ਤੇ ਜਦੋਂ ਉੱਥੇ ਉਹ ਆਈ ਤੇ ਉੱਥੇ ਮਹਿਰਾਜ ਦੇ ਵਿੱਚ ਜੰਗ ਹੋਈ ਸੀ ਔਰ ਉਹ ਜੰਗ ਦੇ ਵਿੱਚ ਜਿੰਨਾ ਪ੍ਰਸ਼ਾਦਾ ਸੀ ਸਾਰਾ ਭਾਈ ਰੂਪ ਚੰਦ ਜੀ ਦੇ ਲੰਗਰ ਚੋਂ ਜਾਂਦਾ ਰਿਹਾ।
ਜੀ।
ਪਰ ਜਦੋਂ ਲੰਗਰ ਚੋਂ ਪ੍ਰਸ਼ਾਦਾ ਜਾਂਦਾ ਰਿਹਾ ਤੇ ਜੀ ਕੋਈ ਹੁੰਦੇ ਨੇ ਨਾ ਵੀ ਮੈਂ ਚੁਗਲੀ ਕਰਨ ਦੀ ਆਦਤ ਹਟਦੇ ਨਹੀਂ, ਚਾਹੇ ਗੁਰੂ ਹੋਵੇ। ਉਹਨਾਂ ਨੂੰ ਮੌਕਾ ਮਿਲਿਆ ਕਿ ਜੀ ਇਹਨੂੰ ਭਾਈ ਦਾ ਖਿਤਾਬ ਦੇ ਦਿੱਤਾ ਤੇ ਵੱਡਾ ਕਰਤਾ ਤੇ ਆਪਣੀ ਰਵਾਇਤ ਚਲਾ ਰਿਹਾ। ਤੇ ਉਹਨਾਂ ਨੂੰ ਇਹ ਕਹਿਣ ਲੱਗ ਪਏ ਕਿ ਮਹਾਰਾਜ, ਤੁਸੀਂ ਭਾਈ ਦਾ ਖਿਤਾਬ ਕੀ ਦਿੱਤਾ ਰੂਪ ਚੰਦ ਨੂੰ, ਤੇ ਇਹ ਤਾਂ ਆਪਣੇ ਆਪ ਨੂੰ ਚੌਧਰੀ ਬਣਾਉਣ ਲੱਗ ਪਿਆ ਤੇ ਦੁਸ਼ਮਣਾਂ ਨੂੰ ਵੀ ਮਾਸ ਖਵਾਈ, ਮਤਲਬ ਲੰਗਰ ਛਕਾਈ ਜਾਂਦਾ।
ਜੀ, ਜੀ।
ਤੇ ਸਤਿਗੁਰਾਂ ਨੇ ਕਿਹਾ ਤੇ ਬੇਨਤੀ ਕੀਤੀ, ਮਹਾਰਾਜ, ਮੈਂ ਤੁਹਾਡੇ ਕੋਲ ਆ ਕੇ ਬੇਨਤੀ ਕਰਨੀ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਤੁਸੀਂ ਲੰਗਰ ਦੀ ਗੱਲ ਕਰ ਰਹੇ ਹੋ, ਉਹ ਲੰਗਰ ਤਾਂ ਕਿ ਜੀ ਆਪ ਜੀ ਦਾ ਹੁਕਮ ਹੋਇਆ ਕਿ ਸੰਗਤ ਵਾਸਤੇ ਲੰਗਰ ਕਰਨਾ ਹੈ, ਪਰ ਇਹ ਲੰਗਰ ਸੰਗਤ ਵਾਸਤੇ ਥੋੜ੍ਹਾ ਨਾ ਹੈ, ਇਹ ਤਾਂ ਸਿੱਖਾਂ ਵਾਸਤੇ ਰਹਿ ਗਿਆ।
ਜੀ।
ਕਿਉਂਕਿ ਹਿੰਦੂ ਇਸ ਕਰਕੇ ਨਹੀਂ ਖਾਂਦਾ ਕਿਉਂਕਿ ਉਹਦਾ ਮਾਸ ਬਣਿਆ ਹੋਇਆ।
ਜੀ।
ਮੁਸਲਮਾਨ ਇਸ ਕਰਕੇ ਨਹੀਂ ਖਾਂਦਾ ਕਿਉਂਕਿ ਝਟਕਾ ਬਣਿਆ ਹੋਇਆ।
ਜੀ।
ਤੇ ਇਹ ਤਾਂ ਹੁਣ ਫਿਰ ਸਿੱਖਾਂ ਦਾ ਝਟਕਾ ਰਹਿ ਗਿਆ, ਆਪੇ ਬਣਾ ਕੇ ਆਪੇ ਖਾ ਲਿਆ, ਦੂਜੇ ਵਾਸਤੇ ਕੀਤਾ ਨਹੀਂ।
ਜੀ।
ਤਾਂ ਸਤਿਗੁਰਾਂ ਨੇ ਉਦੋਂ ਹੁਕਮਨਾਮਾ ਜਦ ਜੀ ਭਾਈ ਰੂਪੇ ਪਿਆ, ਇਹ ਦਿੱਤਾ ਸੀ ਵੀ ਅੱਜ ਤੋਂ ਬਾਅਦ ਜਿੱਥੇ ਸੰਗਤ ਵਾਸਤੇ ਸੇਵਾ ਕੀਤੀ ਜਾਊਗੀ, ਉੱਥੇ ਮਹਾਂ ਪ੍ਰਸ਼ਾਦ ਨਹੀਂ ਵਰਤਾਣਾ।
ਜੀ।
ਮਹਾਂ ਪ੍ਰਸ਼ਾਦ ਉਹ ਪ੍ਰਸ਼ਾਦ ਹੁੰਦਾ ਜਿਹੜਾ ਦੇਵੀ ਨੂੰ ਚੜ੍ਹਦਾ, ਦੇਵੀ ਨੂੰ, ਕਾਲੀ ਨੂੰ ਕਿਹੜਾ ਚੜ੍ਹਦਾ? ਮਾਸ ਚੜ੍ਹਦਾ।
ਜੀ।
ਸੋ ਇਸ ਕਰਕੇ ਲੰਗਰ 'ਚ ਸਾਨੂੰ ਪ੍ਰਸ਼ਾਦ, ਮਾਸ ਵਰਤਾਉਣਾ ਮਨ੍ਹਾ ਹੈ, ਤਾਂ ਕਿ ਕੋਈ ਵੀ ਆ ਕੇ ਖਾ ਸਕੇ।
ਜਿਹੜਾ ਇਹੀ ਸਵਾਲ ਇੱਕ ਕਲਗੀਧਰ ਪਾਤਸ਼ਾਹ ਜੀਆਂ ਨਾਲ ਵੀ ਜੁੜਿਆ ਹੋਇਆ, ਜਦੋਂ ਇੱਥੋਂ ਤਾੜੀ ਮਾਰ ਕੇ ਨਿਕਲੇ ਨੇ ਅੱਗੇ ਨੂੰ, ਤਾਂ ਉਹ ਕੀ ਸੀ ਸਾਰਾ?
ਹਾਂਜੀ, ਉਸ ਵੇਲੇ ਚਮਕੌਰ ਸਾਹਿਬ ਦੀ ਗੜ੍ਹੀ ਜੋ ਸਨ, ਉਦੋਂ ਸਾਡੇ ਬਜ਼ੁਰਗ ਭਾਈ ਰੂਪ ਚੰਦ ਜੀ ਦੇ ਬੇਟੇ ਔਰ ਪੜਪੋਤੇ ਭਾਈ ਦਿਆਲ ਸਿੰਘ ਔਰ ਧਰਮ ਸਿੰਘ ਦੋਨੋਂ ਨਾਲ ਸੀ ਜੀ।
ਜੀ।
ਤੇ ਉਦੋਂ ਇਹ ਕਹਿ ਕੇ ਨਿਕਲੇ ਸੀ ਵੀ ਅਸੀਂ ਭਾਈ ਰੂਪੇ ਇਕੱਠੇ ਹੋਵਾਂਗੇ, ਕਿਉਂਕਿ ਆਪਾਂ ਜਦੋਂ ਚੱਲਦੇ ਹਾਂ, ਹੁੰਦਾ ਨਾ ਵੀ ਆਪਾਂ ਅੱਡ ਅੱਡ ਹੋ ਜਾਈਏ, ਕਿਤੇ ਜਾ ਕੇ ਵਿਛੜ ਨਾ ਜਾਈਏ।
ਜੀ।
ਤੇ ਸਤਿਗੁਰਾਂ ਨੇ ਕਿਹਾ ਵੀ ਮੈਂ ਇਹ ਹਨੇਰੇ 'ਚ ਨਹੀਂ ਜਾਣਾ, ਮਤਲਬ ਲੁੱਕ ਕੇ ਨਹੀਂ ਜਾਣਾ।
ਜੀ।
ਉਹਨਾਂ ਨੇ ਪਹਿਲਾਂ ਤੀਰਾਂ ਨਾਲ ਔਰ ਜਿਹੜੀਆਂ ਮਸ਼ਾਲਾਂ ਸੀ ਉਹ ਬੰਦ ਕੀਤੀਆਂ, ਤਾੜੀ ਮਾਰ ਕੇ ਕਿਹਾ ਕਿ ਹਿੰਦ ਦਾ ਪੀਰ ਜਾ ਰਿਹਾ, ਜੇ ਰੋਕਣਾ ਸੋ ਰੋਕ ਲਓ।
ਰੋਕ ਲਓ।
ਬਲਕਿ ਮੁਸਲਮਾਨਾਂ ਦੇ ਆਪਸ 'ਚ ਐਵੇਂ ਬੜੀ ਹਫੜਾ ਦਫੜੀ ਹੋ ਗਈ, ਆਪਸ 'ਚ ਹੀ ਲੜਨ ਬਹਿ ਗਏ।
ਜੀ।
ਚਲੋ ਖੈਰ, ਅੱਡ ਅੱਡ ਹੋ ਕੇ ਸਾਰੇ ਜਾ ਕੇ ਛੋਟੀ ਕਰ ਸੰਖੇਪ ਕਰਦਾ ਹੋਇਆ ਮਾਛੀਵਾੜਾ ਜੰਗਲਾਂ 'ਚ ਇਕੱਠੇ ਹੋਏ।
ਜੀ।
ਮਾਛੀਵਾੜਾ ਦੇ ਜੰਗਲਾਂ ਦੇ ਵਿੱਚ ਭਾਈ ਦਿਆਲ ਸਿੰਘ, ਧਰਮ ਸਿੰਘ ਤੇ ਭਾਈ ਹੁਕਮ ਸਿੰਘ ਨਾਲ ਸਨ ਜੀ।
ਤੇ ਇਹ ਤਿੰਨ ਸਿੰਘ ਸੀ ਤੇ ਉਹਨਾਂ ਨੇ ਫਿਰ ਨਬੀ ਖਾਨ ਗਬੀ ਖਾਨ ਨੂੰ ਮਿਲੇ ਤੇ ਉੱਥੇ ਉਹਨਾਂ ਨੂੰ ਪਤਾ ਲੱਗਾ ਕਿ ਇੱਦਾਂ ਕਰਕੇ ਵੀ ਭਾਈ ਸਾਹਿਬ ਨੂੰ ਲੱਭ ਰਹੇ ਨੇ ਤੇ ਆਪਾਂ ਅਸੀਂ ਇੱਥੋਂ ਨਿਕਲੀਏ। ਤੇ ਉਹਨਾਂ ਨੇ ਇਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਕੱਢਿਆ। ਇਹ ਤਾਂ ਹੋ ਗਿਆ ਜੀ ਇੱਕ ਪਾਸੇ। ਦੂਸਰੇ ਪਾਸੇ ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਾ ਕਿ ਇਹ ਚਮਕੌਰ ਦੀ ਗੜ੍ਹੀ ਚੋਂ ਫਿਰ ਗੋਬਿੰਦ ਸਿੰਘ ਨਿਕਲ ਗਏ, ਉਹਨੇ ਫਿਰ ਇੱਕ ਸਪੈਸ਼ਲ SIT ਬਣਾਈ, ਜਿਹਦੇ ਦੀ ਤਾਂ ਜਿਹੜਾ ਮੁਖੀ ਸੀਗਾ ਉਹ ਸੀਗਾ, ਜਰਨੈਲ ਸੀਗਾ ਦਿਲਾਵਰ ਖਾਨ, ਮੇਰਾ ਨਾਮ ਵੀ ਉਸ ਤੇ ਰੱਖਿਆ। ਪਰ ਉਹ ਦਿਲਾਵਰ ਖਾਨ ਜੋ ਸੀ ਉਹ ਅਸਲੀ ਮੁਸਲਮਾਨ ਸੀ। ਹੁਣ ਅਸਲੀ ਮੁਸਲਮਾਨ ਮਤਲਬ ਕੀ ਹੁੰਦਾ? ਮੁਸਲਮਾਨ ਜਿਹਦਾ ਇਮਾਨ ਮੁਕੰਮਲ ਹੋਵੇ, ਪੰਜ ਨਮਾਜ਼ਾਂ ਪੜ੍ਹਦਾ ਹੋਵੇ, ਰੱਬ ਨੂੰ ਮੰਨਦਾ ਹੋਵੇ। ਉਹਨੂੰ ਰਾਤੀ ਨੀਂਦ ਨਹੀਂ ਆਈ। ਉਹ ਕਹਿੰਦਾ ਵੀ ਜੇ ਮੈਂ ਆਪਣਾ ਕਰਤੱਵ ਪੂਰਾ ਕਰਾਂਗਾ, ਮੈਂ ਆਪਣੀ ਆਪਣੀ ਕਾਬਲੀਅਤ ਜਾਣਦਾ ਕਿ ਮੈਂ ਗੁਰੂ ਸਾਹਿਬ ਨੂੰ ਫੜ ਸਕਦਾ, ਤੇ ਜੇ ਮੈਂ ਉਹਨਾਂ ਨੂੰ ਅਰੈਸਟ ਕਰਾਂਗਾ ਤਾਂ ਉਹਨਾਂ ਦਾ ਕੀ ਕੀ ਹੋਏਗਾ? ਉਹਨਾਂ ਦਾ ਹਸ਼ਰ ਉਹੀ ਹੋਏਗਾ ਜੋ ਉਹਨਾਂ ਦੇ ਸਾਹਿਬਜ਼ਾਦਿਆਂ ਦਾ ਔਰ ਉਹਨਾਂ ਦੇ ਪਿਤਾ ਦਾ ਹੋਇਆ। ਤੇ ਜੇਕਰ ਮੈਂ ਆਪਣਾ ਨੂੰ ਨਹੀਂ ਫੜਦਾ ਤਾਂ ਫਿਰ ਮੈਂ ਹੁਕਮ ਦਾ ਨਮਕ ਹਰਾਮੀ ਕਰ ਰਿਹਾ। ਤਾਂ ਕਹਿੰਦਾ, ਹੇ ਯਾ ਅੱਲਾ, ਜੇ ਤੂੰ ਵਾਕਈ ਇਹ ਗੋਬਿੰਦ ਸਿੰਘ ਤੇਰਾ ਬੰਦਾ ਹੈ, ਤੇਰਾ ਭੇਜਿਆ ਪੈਗੰਬਰ ਹੈ, ਮੇਰੇ ਮੱਥੇ ਵੀ ਲਾ ਔਰ ਮੇਰੇ ਇਹ ਮਸਲੇ ਨੂੰ ਵੀ ਹੱਲ ਕਰੇ। ਉਹੀ ਗੱਲ ਹੋਈ ਜਦੋਂ ਅੱਗੇ ਆਏ ਤੇ ਆਪਾਂ ਅੱਗੇ ਨਬੀ ਖਾਨ ਤੇ ਉਹ ਲੈ ਕੇ ਜਾ ਰਹੇ ਸੀਗੇ ਵੀ ਜੀ ਆਖੇ ਜੀ ਇਹ ਉੱਚ ਦਾ ਪੀਰ ਹੈ ਜੀ, ਅਸੀਂ ਕਰ ਨਹੀਂ ਰਹੇ। ਹੁਣ ਇੱਕ ਗੱਲ ਹੋਰ ਤੁਹਾਨੂੰ ਜਿਹੜੇ ਤੇ ਸਰ ਤੁਸੀਂ ਨਹੀਂ ਪੁੱਛੀ ਤੇ ਜਿਹੜਾ ਲੋਕੀ ਪੜ੍ਹਦੇ ਪੜ੍ਹਨ, ਆਪਣੀ ਬਿਮਾਰੀ ਕੀ ਆ, ਪੜ੍ਹਦੇ ਨਹੀਂ ਹੈਗੇ। ਅੱਛਾ, ਗੁਰੂ ਮਹਾਰਾਜ ਬੈਠੇ ਨੇ, ਉਹਨਾਂ ਦੀ ਮੁੱਛਾਂ ਹੈਗੀਆਂ ਨੇ, ਪਿੱਛੇ ਤਿੰਨ ਸਿੰਘ ਨੇ, ਉਹਨਾਂ ਦੀ ਮੁੱਛਾਂ ਹੈਗੀਆਂ ਨੇ, ਪਰ ਜਿਹੜੇ ਪੀਰ ਨੇ ਇਹਨਾਂ ਦੇ ਮੁਸਲਮਾਨ ਦੇ, ਉਹ ਸ਼ੇਵ ਨਹੀਂ ਕਰਦੇ? ਕਿ ਉੱਥੋਂ ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਇਹ ਪੀਰ ਢੋਂਗੀ ਹੈ?
ਜੀ
ਦੱਸੋ, ਪਤਾ ਨਹੀਂ ਲੱਗਿਆ ਕਿਸੇ ਨੂੰ? ਉਹਨਾਂ ਨੇ ਉੱਚ ਦਾ ਪੀਰ ਕਿਹਾ। ਇਹ ਬਲੋਚਿਸਤਾਨ ਦੇ ਕੋਲੇ ਇੱਕ ਡੇਰਾ ਹੈ ਨਾ, ਬਲੋਚਿਸਤਾਨ ਦੇ ਕੋਲੇ ਇੱਕ ਡੇਰਾ ਹੈ, ਉਹ ਉੱਚ ਦੀਨ ਕਰਕੇ ਕੁਝ ਨਾਮ ਹੈ ਉੱਥੇ ਦਾ, ਨਾਮ ਉੱਚਾ ਹੈ। ਉੱਥੇ ਦੇ ਜਿੰਨੇ ਪੀਰ ਨੇ ਉਹ ਦਾੜ੍ਹੀ ਮੁੱਛ ਵੀ ਰੱਖਦੇ ਨੇ। ਉਹ ਕਹਿੰਦੇ ਨੇ ਵੀ ਅੱਲਾ ਨੇ ਕਿਹਾ ਵੀ ਜਿਸ ਸੂਰਤ ਜਿਵੇਂ ਨਾ ਉਹ ਸੁੰਨਤ ਕਰਾਉਂਦੇ ਨੇ ਤੇ ਨਾ ਉਹ ਸ਼ੇਵ ਕਰਦੇ ਨੇ। ਉਹ ਇਦਾਂ ਹੀ ਰਹਿੰਦੇ ਕਿ ਸਾਬਤ ਸੂਰਤ ਜਿੱਦਾਂ ਅੱਲਾ ਨੇ ਭੇਜਿਆ ਉਹ ਉਦਾਂ ਹੀ ਰਹਿਣਾ। ਤੇ ਇੰਨੇ ਨੂੰ ਦਿਲਾਵਰ ਖਾਨ ਆਇਆ ਤੇ ਉਹਨਾਂ ਨੇ ਸਤਿਗੁਰਾਂ ਨੂੰ ਪਛਾਣ ਲਿਆ, ਪਰ ਉਹਨਾਂ ਨੇ ਕਿਹਾ ਕੁਝ ਨਹੀਂ। ਉਹਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਸਤਿਗੁਰੂ, ਹੇ ਪੀਰ, ਮੈਂ ਇੱਕ ਬਹੁਤ ਵੱਡੇ ਮਿਸ਼ਨ ਤੇ ਨਿਕਲਿਆ ਹੋਇਆ ਮਿਸ਼ਨ ਤੇ ਨਿਕਲਿਆ ਹੋਇਆ, ਇੱਕ ਬੰਦੇ ਨੂੰ ਕਰਨਾ, ਤੁਸੀਂ ਰਾਤ ਦਾ ਦਸਤਰਖਾਨ ਮੇਰੇ ਕੋਲ ਸੇਵਾ ਦਾ ਮੌਕਾ ਦਿਓ ਔਰ ਮੇਰਾ ਜਿਹੜਾ ਜਿਸ ਮਨੋਰਥ ਤੇ ਨਿਕਲਿਆ ਹੋਇਆ ਉਹ ਮੈਨੂੰ ਫਤਿਹ ਕਰਾਓ।
ਵਿੱਚ, ਹਾਂ, ਦੁਚਿੱਤੀ ਦੇ ਵਿੱਚ।
ਔਰ ਸ਼ਾਮ ਨੂੰ ਜਦੋਂ ਦਸਤਰਖਾਨ ਲੱਗਿਆ, ਇੱਧਰ ਬੈਠਾ ਆਪਣਾ ਦਿਲਾਵਰ ਖਾਨ ਦੇ ਸਾਹਮਣੇ ਬੈਠੇ ਦਸ਼ਮੇਸ਼ ਪਿਤਾ ਤੇ ਨਾਲ ਮੇਰੇ ਬਜ਼ੁਰਗ ਧਰਮ ਸਿੰਘ ਤੇ ਦਿਆਲ ਸਿੰਘ ਤੇ ਉੱਥੇ ਬੈਠੇ, ਤੇ ਸਾਹਮਣੇ ਜਦੋਂ ਉਹਨਾਂ ਨੇ ਵਰਤਾਇਆ ਤੇ ਉਹਨਾਂ ਨੇ ਮਾਸ ਹਲਾਲ ਵਰਤਾਇਆ ਤੇ ਸਾਹਮਣੇ ਬੈਠਾ ਸੀ ਦਿਲਾਵਰ ਖਾਨ। ਉਹਨੂੰ ਪਤਾ ਸੀ ਵੀ ਹੁਣ ਇੱਕੋ ਹੀ ਹੱਲ ਹੈ ਵੀ ਜਾਂ ਤਾਂ ਇਹ ਮਾਸ ਖਾਣਗੇ, ਵੀ ਹਲਾਲ ਖਾਣਗੇ, ਤਾਂ ਜੇ ਇਹਨਾਂ ਹਲਾਲ ਖਾਧਾ ਫਿਰ ਇਹ ਢੋਂਗੀ ਹੈ, ਇਹਨੇ ਸਿਰਫ ਆਪਣਾ ਮਜ਼ਹਬ ਬਚਾਉਣ ਵਾਸਤੇ ਮਾਸ ਖਾ ਲਿਆ, ਤੇ ਜੇ ਨਹੀਂ ਖਾਊਗਾ ਤਾਂ ਕੀ ਕਹੂਗਾ? ਉਹ ਮੈਨੂੰ ਖਾਊਗਾ ਮੈਂ ਫਿਰ ਆਪਣੀ ਆਇਡੈਂਟੀਟੀ ਆਪ ਡਿਸਕਲੋਜ਼ ਕਰੇਗਾ। ਜੇ ਆਪਣੀ ਆਇਡੈਂਟੀਟੀ ਆਪ ਡਿਸਕਲੋਜ਼ ਕਰੇਗਾ ਤਾਂ ਮੇਰੇ ਤੇ ਨਹੀਂ ਆਏਗੀ, ਸਭ ਤੇ ਆ ਜਾਏਗੀ। ਜੇ ਵਾਕਈ ਹੀ ਰੱਬ ਦਾ ਬੰਦਾ ਹੈ, ਇਹਦਾ ਕੋਈ ਰਾਹ ਆਪ ਹੀ ਲੱਭੇਗਾ।
ਫਿਰ ਉਸ ਵੇਲੇ ਭਾਈ ਧਰਮ ਸਿੰਘ ਦਿਆਲ ਸਿੰਘ ਨਾਲ ਜੋ ਬੈਠੇ ਸੀਗੇ, ਸਤਿਗੁਰੂ ਕੀ ਹੁਕਮ ਹੈ? ਫਿਰ ਉਸ ਵੇਲੇ ਸਤਿਗੁਰਾਂ ਨੇ ਆਪਣੇ ਮਿਆਨ ਚ ਕਟਾਰ ਕੱਢੀ ਔਰ ਕਿਰਪਾਨ ਭੇਟ ਕੀਤੀ।
ਜੀ।
ਤੇ ਉੱਥੋਂ ਕਿਰਪਾਨ ਭੇਟ ਕਰਨ ਤੋਂ ਬਾਅਦ ਜਿਹੜੀ ਪ੍ਰਥਾ ਚ ਚੱਲੀ ਹੈ ਤੇ ਲੰਗਰ ਦੇ ਵਿੱਚ ਕਿਰਪਾਨ ਭੇਟ ਕਰਨੀ ਹੈ, ਉੱਥੋਂ ਚੱਲੀ ਆ ਰਹੀ ਹੈ।
ਜੀ।
ਤੇ ਜੇ ਤੁਸੀਂ ਗੂਗਲ ਦੇ ਵਿੱਚ ਚੈੱਕ ਕਰ ਲਓ, ਗੁਰਦੁਆਰਾ ਕਿਰਪਾਨ ਭੇਟ ਸਾਹਿਬ ਮਾਛੀਵਾੜਾ ਅਜੇ ਬਣਿਆ ਹੋਇਆ ਔਰ ਸਾਰੀ ਇਤਿਹਾਸ ਲਿਖੀ ਹੋਈ ਹੈ।
ਜੀ।
ਸਿੱਖਾਂ ਦੇ ਵਿੱਚ ਮਾਸ ਖਾਣਾ ਮਨ੍ਹਾ ਨਹੀਂ ਹੈ, ਲੰਗਰ ਦੇ ਵਿੱਚ ਵਰਤਾਣਾ ਮਨ੍ਹਾ ਹੈ।
ਮਨ੍ਹਾ ਹੈ।
ਕਿਉਂਕਿ ਕੁੱਠਾ ਜੋ ਹੈ, ਉਹ ਹਲਾਲ ਜੋ ਹੈ, ਹਲਾਲ ਮਾਸ ਜੋ ਹੈ, ਉਹ ਇੱਕ ਸਿੱਖ ਧਰਮ, ਉਹ ਮੁਸਲਮਾਨ ਧਰਮ ਦਾ ਹਿੱਸਾ ਹੈ। ਕਿਉਂ? ਕਿਉਂਕਿ ਜਦੋਂ ਉਹ ਜਾਨਵਰ ਨੂੰ ਵੱਢਦੇ ਨੇ, ਉਹ ਕਲਮਾ ਪੜ੍ਹਦੇ ਨੇ, ਉਹਨੂੰ ਇੱਕ ਪ੍ਰਸ਼ਾਦ ਬਣ ਜਾਂਦਾ ਉਹ।
ਜੀ। ਜੀ।
ਉਹਨੂੰ ਮੁਸਲਮਾਨ ਨੂੰ ਖਾਣਾ ਜ਼ਰੂਰੀ ਹੈ।
ਜੀ।
ਸਾਡੇ ਇੱਥੇ ਮਾਸ ਖਾਣਾ ਨਾ ਖਾਣ ਦੀ ਮਜਬੂਰੀ ਨਹੀਂ ਹੈ। ਇਹ ਤੁਹਾਡਾ ਸ਼ੌਕ ਹੈ, ਮੈਂ ਖਾਣਾ ਨਾ ਨਹੀਂ ਖਾਣਾ। ਇਸੇ ਕਰਕੇ ਜਿਹੜੇ ਨਿਹੰਗ ਸਿੰਘ ਨੇ ਅਜੇ ਵੀ ਝਟਕਾ ਕਰਦੇ ਨੇ ਵਿਸਾਖੀ ਨੂੰ।
ਜੀ।
ਹੋਰ ਸਤਿਗੁਰਾਂ ਨੇ ਵਿਸਾਖੀ ਨੂੰ ਕੀ ਝਟਕਾ ਕੀਤਾ ਸੀਗਾ?
ਜੀ।
ਜੇ ਆਪਾਂ ਦਸ਼ਮੇਸ਼ ਪਿਤਾ ਦੇ ਹੁਣ ਵੀ ਜਾਂਦੇ ਆ ਉੱਥੇ ਲੰਗਰ ਨੰਦੇੜ ਸਾਹਿਬ, ਹਜ਼ੂਰ ਸਾਹਿਬ, ਉੱਥੇ ਵੀ ਤਾਂ ਜਾ ਕੇ ਲਗਾ ਕੇ ਤਿਲਕ ਲਗਾਉਂਦੇ ਨੇ ਆਪਣੇ ਪ੍ਰਸ਼ਾਦ ਨੂੰ। ਦੂਜੇ ਪਾਸੇ ਦੱਸੋ ਜੀ, ਕਿਹੜੀ ਮਾਰਸ਼ਲ ਰੇਸ ਆ ਦੁਨੀਆ ਦੇ ਵਿੱਚ ਜਿਹੜੀ ਮਤਲਬ ਜੰਗ ਲੜਦੀ ਹੋਵੇ ਤੇ ਮਾਸ ਨਾ ਖਾਂਦੀ ਹੋਵੇ? ਜਿਹਨੇ ਕਦੀ ਖੂਨ ਨਹੀਂ ਦੇਖਿਆ ਕਿ ਅੱਗ ਤੋਂ ਨਹੀਂ ਖਾਣਾ, ਕਦੀ ਕਦੀ ਜੰਗ ਲੜ ਲੂਗਾ? ਸਾਰੇ ਹਿੰਦੂ ਨੇ ਜਿਹੜੇ ਉਹ ਹਿੰਦੂ ਨੇ।
ਉਹਦਾ ਦਿਲ ਹੀ ਬੰਦੇ ਦਾ ਬਹੁਤ ਛੋਟਾ ਹੋਊਗਾ, ਉਹਦੀ ਹਿੰਮਤ ਹੀ ਨਹੀਂ ਪੈਣੀ ਵੱਢ ਕੱਢ ਦੀ।
ਵਧੀਆ ਸਿੱਧੀ ਗੱਲ ਹੈ। ਤੇ ਇੱਕ ਛੋਟੀ ਜਿਹੀ ਗੱਲ ਕਰਦਾ ਜੀ, ਆਹ ਬਜ਼ੁਰਗਾਂ ਦੀ ਕਿਰਪਾਨ ਹੈ ਤੇ ਆਹ ਦੇ ਜੇ ਤੇ ਤੁਸੀਂ ਮਹਾਰਾਜ ਸ਼ਬਦ ਪੜ੍ਹ ਲਓ ਕੀ ਲਿਖਿਆ ਸੀ।
ਜੀ ਜੀ।
ਸ਼ਬਦ ਜਿਹੜਾ ਸਤਿਗੁਰਾਂ ਦੇ ਲਿਖਿਆ, ਕੀ ਲਿਖਿਆ ਹੋਇਆ?
ਅਸ ਕਿਰਪਾਨ ਖੰਡੋ ਖੜਗ, ਤੁਬਕ ਤਵਰ ਅਰ ਤੀਰ, ਸਾਹਿਬ ਸਰੋਹੀ ਸਾਹਿਬੀ ਸਹਿਤੀ, ਯਹੀ ਹਮਾਰੇ ਪੀਰ।
ਫਿਰ ਸਾਰੇ ਸ਼ਸਤਰਾਂ ਨਾਮ ਲੈ ਕੇ ਸਤਿਗੁਰਾਂ ਨੇ ਕਹਿੰਦਾ ਇਹ ਤਾਂ ਸਾਡੇ ਪੀਰ ਨੇ, ਇਹ ਦਸ਼ਮੇਸ਼ ਪਿਤਾ ਨੇ।
ਜੀ।
ਦੱਸੋ ਹੋਰ ਪਿੱਛੇ ਦੱਸੋ ਕੀ ਰਹਿ ਗਿਆ?
ਜੀ।
ਇਹ ਪੀਰ ਕਿਸ ਵਾਸਤੇ ਸਾਨੂੰ ਆਪਣੇ ਦਾਲ ਦੇ ਵਿੱਚ ਫਿਰਨ ਵਾਸਤੇ?
ਜੀ ਜੀ। ਸੋ ਬਹੁਤ ਕੁਝ ਹੋਰ ਵੀ ਆਪਾਂ ਜਦੋਂ ਅੱਗੇ ਸਮਾਂ ਮਿਲੇਗਾ ਭਾਈ ਦਿਲਾਵਰ ਸਿੰਘ ਉਹਨਾਂ ਨਾਲ ਗੱਲਬਾਤ ਕਰਾਂਗੇ, ਸਿੱਖ ਇਤਿਹਾਸ ਸੰਬੰਧੀ ਹੋਰ ਵੀ ਜਾਣਾਂਗੇ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਹੀਰਾ ਮਹਿਲ, ਨਾਭਾ। ਧੰਨਵਾਦ, ਧੰਨਵਾਦ ਸਿੰਘ।
ਧੰਨਵਾਦ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਦਾਤਾ ਮਿਹਰ ਕਰੇ, ਸਾਡਾ ਜਿਹੜਾ ਮੇਲ ਹੋਰ ਹੋਰ ਹੁੰਦਾ ਰਹੇ ਤੇ ਜਿੰਨਾ ਵੀ ਸਾਨੂੰ ਬਜ਼ੁਰਗਾਂ ਨੇ ਜਿੱਦਾਂ ਕਿ ਸਿੱਖੀ ਪ੍ਰਚਾਰ ਨੂੰ ਕਿਹਾ ਹੋਇਆ, ਤੁਹਾਡੇ ਰਾਹੀਂ ਮੈਂ ਵੱਧ ਤੋਂ ਵੱਧ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।